Kaur B ਦੇ ਵੀਡੀਓ ਦੇ ਨਾਲ ਛੇੜਛਾੜ ਹੋਈ ਹੈ। ਵੀਡੀਓ ਦੇ ਵਿੱਚ Kaur B Punjabi ਗਾਇਕਾ ਨੂੰ ਹੋਟਲ ਦੇ ਵਿੱਚੋਂ ਭੱਜਦਾ ਦਿਖਾਇਆ ਗਿਆ ਤੇ ਟਰੋਲ ਕੀਤਾ ਜਾ ਰਿਹਾ। ਗਾਇਕਾ ਨੇ ਪੋਸਟ ਕਰਕੇ ਇਸ ਦਾ ਜਵਾਬ ਵੀ ਦਿੱਤਾ ਹੈ ਤੇ ਇਸ ਵੀਡੀਓ ਦੀ ਅਸਲੀਅਤ ਬਾਰੇ ਵੀ ਜ਼ਿਕਰ ਕੀਤਾ ਹੈ। ਦੱਸ ਦਈਏ ਕਿ ਪੰਜਾਬੀ ਗਾਇਕਾ Kaur B ਦੀ ਇੱਕ ਵੀਡੀਓ ਇਸ ਵਕਤ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਛੇੜਛਾੜ ਦਾ ਮਾਮਲਾ ਆਇਆ ਸਾਹਮਣੇ ਕਿ ਛੇੜਛਾੜ ਕੀਤੀ ਗਈ ਉਸ ਵੀਡੀਓ ਦੇ ਨਾਲ। ਦਰਅਸਲ ਇਹ ਵੀਡੀਓ ਦੇ ਵਿੱਚ ਦਿਖਾਇਆ ਇਹ ਗਿਆ ਕਿ Kaur B ਇੱਕ ਹੋਟਲ ਦੇ ਵਿੱਚੋਂ ਭੱਜ ਰਹੀ ਹੈ। ਇੱਕ ਛਾਪੇਮਾਰੀ ਹੋਈ ਹੈ ਤੇ ਛਾਪੇਮਾਰੀ ਦੌਰਾਨ ਹੋਟਲ ਵਿੱਚੋਂ ਭੱਜ ਰਹੀ ਹੈ ਪੰਜਾਬੀ ਗਾਇਕਾ, ਇਸ ਵੀਡੀਓ ਵਿੱਚ ਦਿਖਾਇਆ ਗਿਆ, ਪਰ ਵੀਡੀਓ ਦੀ ਅਸਲੀਅਤ ਕੁਝ ਹੋਰ ਹੈ। ਪੰਜਾਬੀ ਗਾਇਕਾ ਨੇ ਪੋਸਟ ਪਾ ਕੇ, ਸੋਸ਼ਲ ਮੀਡੀਆ ਤੇ ਪੋਸਟ ਕਰਕੇ ਟਰੋਲ ਕੀਤੀ ਗਈ ਇਸ ਵੀਡੀਓ ਦਾ ਜਵਾਬ ਦਿੱਤਾ। ਉਹਨਾਂ ਕਿਹਾ ਕਿ ਜਦੋਂ ਹੰਸਰਾਜ ਹੰਸ ਦੀ ਪਤਨੀ ਦਾ ਸਵਰਗਵਾਸ ਹੋਇਆ ਸੀ, ਉਹਨਾਂ ਦੇ ਸਵਰਗਵਾਸ ਤੋਂ ਬਾਅਦ ਭੋਗ ਦੇ ਜੋ ਧਾਰਮਿਕ ਸਮਾਗਮ ਹੁੰਦੇ ਨੇ ਉਹਨਾਂ ਦੇ ਵਿੱਚ ਸ਼ਾਮਿਲ ਹੋਏ ਸੀ। ਉਸ ਸ਼ਾਮਿਲ ਹੋਣ ਦੀ ਉਸ ਮੌਕੇ ਦੀ ਇਹ ਵੀਡੀਓ ਆ, ਪਰ ਕੁਝ ਸ਼ਰਾਰਤੀ ਵਿਅਕਤੀਆਂ ਨੇ ਸੋਸ਼ਲ ਮੀਡੀਆ ਦੇ ਉੱਪਰ ਇਸ ਨੂੰ ਗਲਤ ਤਰੀਕੇ ਦੇ ਨਾਲ ਪੇਸ਼ ਕਰਕੇ Kaur B ਦੇ ਸਾਖ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਗਾਇਕਾ ਨੇ ਹੁਣ ਇਸ ਵੀਡੀਓ ਵਾਇਰਲ ਹੋਣ ਤੋਂ ਬਾਅਦ ਇੱਕ ਪੋਸਟ ਜਿਹੜੀ ਕਿ ਪਾਈ ਆ, ਉਹਨਾਂ ਕਿਹਾ ਕਿ 5-6 ਮਹੀਨੇ ਤੋਂ ਵੀਡੀਓ ਨੂੰ ਨਜ਼ਰਅੰਦਾਜ਼ ਕਰ ਰਹੇ ਸੀ, ਪਰ ਹੁਣ ਕਿਸੇ ਨੇ ਇਸ ਨੂੰ ਦੁਬਾਰਾ ਵਾਇਰਲ ਕਰਨਾ ਸ਼ੁਰੂ ਕਰ ਦਿੱਤਾ, ਖਾਸ ਕਰਕੇ ਉਹ ਲੋਕ ਜੋ ਵਿਦੇਸ਼ਾਂ ਵਿੱਚ ਰਹਿੰਦੇ ਨੇ, ਟਿਕਟੌਕ ਦੀ ਵਰਤੋਂ ਕਰਦੇ ਨੇ ਤੇ ਇਸ ਬਾਰੇ ਪੁੱਛ ਪੜਤਾਲ ਵੀ ਕਰ ਰਹੇ ਨੇ। ਇਸ ਲਈ ਉਸ ਨੂੰ ਅੱਜ ਪੋਸਟ ਕਰਨੀ ਪਈ ਹੈ। ਉਹਨਾਂ ਲਿਖਿਆ ਕਿ ਕਿਸੇ ਦੀ ਮੌਤ ਨੂੰ ਭੁੱਲ ਜਾਓ ਤੁਸੀਂ ਬੇਸ਼ਰਮ ਲੋਕੋ, ਤੁਹਾਡੇ ਵੀ ਪਰਿਵਾਰ ਨੇ, ਵਾਹਿਗੁਰੂ ਕਿਸੇ ਦੇ ਪਰਿਵਾਰ ਤੇ ਅਜਿਹਾ ਸਮਾਂ ਨਾ ਲਿਆਵੇ। ਦਰਅਸਲ ਪੰਜਾਬੀ ਗਾਇਕਾ Kaur B ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਪੰਜਾਬੀ ਗਾਇਕਾ ਨੂੰ ਇਹ ਦਰਸਾਇਆ ਗਿਆ ਕਿ ਉਹ ਇੱਕ ਹੋਟਲ ਦੇ ਵਿੱਚ ਛਾਪੇਮਾਰੀ ਹੋਈ ਤੇ ਉਸ ਤੋਂ ਬਾਅਦ ਉਹ ਬਾਹਰ ਆਏ ਨੇ, ਉਹ ਭੱਜਦੇ ਹੋਏ ਨਜ਼ਰ ਆ ਰਹੇ ਨੇ। ਪਰ ਦਰਅਸਲ ਪੰਜਾਬੀ ਗਾਇਕਾ ਨੇ ਇਸ ਦਾ ਜਵਾਬ ਦਿੱਤਾ ਕਿ ਜਦੋਂ ਹੰਸਰਾਜ ਹੰਸ ਦੀ ਪਤਨੀ ਦਾ ਸਵਰਗਵਾਸ ਹੋ ਗਿਆ ਸੀ ਤੇ ਉਸ ਤੋਂ ਬਾਅਦ ਜੋ ਭੋਗ ਦੀਆਂ ਰਸਮਾਂ ਹੁੰਦੀਆਂ ਨੇ, ਅੰਤਿਮ ਰਸਮਾਂ ਹੁੰਦੀਆਂ ਨੇ, ਉਹਨਾਂ ਵਿੱਚ ਸ਼ਾਮਿਲ ਹੋਣ ਦੇ ਲਈ Kaur B ਗਏ ਸਨ। ਤਾਂ ਉਸ ਵੀਡੀਓ ਨੂੰ ਸੋਸ਼ਲ ਮੀਡੀਆ ਦੇ ਉੱਪਰ ਗਲਤ ਤਰੀਕੇ ਨਾਲ ਟਰੋਲ ਕੀਤਾ ਜਾ ਰਿਹਾ ਤੇ ਅਜਿਹੇ ਦੇ ਵਿੱਚ ਖੁਦ ਪੰਜਾਬੀ ਗਾਇਕਾ Kaur B ਨੇ ਸੋਸ਼ਲ ਮੀਡੀਆ ਉੱਪਰ ਪੋਸਟ ਪਾ ਕੇ ਇਸ ਦਾ ਜਵਾਬ ਦਿੱਤਾ।